ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਤੁਹਾਨੂੰ ਮਜ਼ਦੂਰ ਪਰਿਵਾਰਾਂ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅ, ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਹਰ ਇੱਕ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੇ ਵਿੱਚ ਜਾ ਕੇ ਮਜ਼ਦੂਰ ਪਰਿਵਾਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਸਾਂਝੀਆਂ ਤੁਹਾਡੇ ਨਾਲ ਕਰੀਏ, ਤਾਂ ਜੋ ਕਿ ਪਤਾ ਲੱਗ ਸਕੇ ਵੀ ਕਿੰਨੀ ਜਿਹੜੀ ਮੁਸ਼ਕਲਾਂ ਦੇ ਵਿੱਚ ਮਜ਼ਦੂਰ ਪਰਿਵਾਰ ਆ ਜਿਹੜੀ ਆਪਣੀ ਜ਼ਿੰਦਗੀ ਬਸਰ ਕਰ ਰਹੇ ਆ। ਹੁਣ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਲੋਕ ਸਭਾ ਇਲੈਕਸ਼ਨ ਆ, ਵੋਟਾਂ ਹਰ ਪਾਰਟੀ ਦੇ ਉਮੀਦਵਾਰ ਆ ਜਿਹੜੇ ਮੰਗਣੀਆਂ ਉਹਨਾਂ ਨੇ ਸ਼ੁਰੂ ਕਰਤੀਆਂ, ਪਿੰਡਾਂ ਦੇ ਵਿੱਚ ਆਉਣ ਲੱਗ ਗਏ ਆ, ਪਰ ਉਹਨਾਂ ਨੂੰ ਪਿੰਡਾਂ ਦੀਆਂ ਹਾਲੇ ਤੱਕ ਅ, ਮਜ਼ਦੂਰ ਪਰਿਵਾਰਾਂ ਦੀਆਂ ਮੁਸ਼ਕਲਾਂ ਦਾ ਨਹੀਂ ਪਤਾ ਵੀ ਉਹਨਾਂ ਦੀਆਂ ਮੁਸ਼ਕਲਾਂ ਕੀ ਆ। ਤੇ ਅੱਜ ਸਾਡਾ ਜ- ਅ, ਇਹ ਜਰੀਆ ਇਹੀ ਆ ਵੀ ਅਸੀਂ ਆਪਦੇ ਮਾਧਿਅਮ ਰਾਹੀਂ ਉਹਨਾਂ ਨੂੰ ਇਹ ਜ਼ਰੂਰ ਦੱਸ ਸਕੀਏ ਵੀ ਮਜ਼ਦੂਰ ਪਰਿਵਾਰਾਂ ਦੀਆਂ ਮੁਸ਼ਕਲਾਂ ਕੀ ਆ। ਸਾਡੇ ਨਾਲ ਵੱਡੀ ਗਿਣਤੀ ਦੇ ਵਿੱਚ ਅੱਜ ਅ, ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਸ਼ੇਰੇ ਵਾਲੇ ਦੇ ਵਿੱਚ ਖੜੇ ਆ। ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਸਾਡੇ ਨਾਲ ਆ ਗੱਲਬਾਤ ਕਰਨ ਲਈ, ਤੇ ਆਓ ਆਪਾਂ ਕਰਦੇ ਹਾਂ ਗੱਲਬਾਤ ਉਹਨਾਂ ਦਾ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਢਾਈ ਸਾਲ ਹੋ ਗਏ ਪੰਜਾਬ ਦੇ ਵਿੱਚ ਸਰਕਾਰ ਬਣੀ ਨੂੰ, ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਬਦਲਾਅ ਦੇ ਨਾਂ ਦੀ ਇੱਕ ਲਹਿਰ ਉੱਠੀ ਸੀਗੀ, ਨਵੀਂ ਸਰਕਾਰ ਬਣੀ ਸੀ। ਕਿਵੇਂ ਦੇਖਦੇ ਹੋ ਢਾਈ ਸਾਲ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ?
ਵੇਖਣਾ ਕਿਸੇ ਸਾਡਾ ਤਾਂ ਕੁਛ ਵੀ ਕਰਿਆ ਨੀ ਗਾ, ਕੋਈ ਕੰਮ ਨਹੀਂ ਕਰਿਆ, ਕੋਈ ਕੁਛ ਨਹੀਂ ਕਰਿਆ ਸਾਡਾ। ਜੋ ਜਿੱਥੇ ਕੰਮ ਪਏ ਆ ਸਾਰੇ ਅਧੂਰੇ ਪਏ ਆ। ਨਾ ਆਦੇ ਕੋਠੇ ਪਵਾ ਕੇ ਦੇਵਾਂਗੇ, ਕਿਸੇ ਦਾ ਕੋਠਾ ਨਹੀਂ ਪਵਾ ਕੇ ਦਿੱਤਾ ਨਾ ਕਿਸੇ ਨੂੰ। ਆ ਦਾਣੇ ਸੀ ਰਹਿੰਦੇ ਖੁੰਦੇ, ਉਹ ਵੀ ਦਸ ਕਿੱਲੋ ਕਰਤੇ, ਪਹਿਲਾਂ ਤੀਹ ਕਿੱਲੋ ਮਿਲਦੇ ਸੀ, ਹੁਣ ਦਸ ਕਿੱਲੋ ਕਰਤੇ। ਹੋਰ
ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਤੁਹਾਡੇ ਨਾਲ ਵੋਟਾਂ ਮੰਗਣ ਤੋਂ ਪਹਿਲਾਂ, ਉਹ ਵਾਅਦੇ ਕੋਈ ਪੂਰੇ ਹੋਏ?
ਵਾਅਦੇ ਪਾ ਕਾਹਦੇ ਪੂਰੇ ਹੋਣੇ ਸੀ? ਕੁਛ ਨਹੀਂ ਜੀ ਪੂਰਾ ਹੋਇਆ। ਜੇ ਕੁਛ ਪੂਰਾ ਹੋਇਆ ਹੋਵੇ ਤਾਂ ਫੇਰ ਹੀ ਆ। ਜਦੋਂ ਆਈ ਵਾਰੀ ਨਵੇਂ ਵੋਟਾਂ ਵਾਲੇ ਉੱਠਦੇ, ਆਖ ਦਿੰਦੇ ਐਤਕੀ ਤਾਂ ਮੌਕਾ ਦਿਓ, ਐਤਕੀ ਤਾਂ ਮੌਕਾ ਦਿਓ। ਮੌਕਾ ਦਿੰਦੇ ਦਿੰਦੇ ਹੀ ਬੁੱਢੇ ਹੋ ਗਏ। ਕੋਈ ਮੌਕੇ ਦਾ ਅਹ, ਸਾਨੂੰ ਤਾਂ ਚਾਂਸ ਨਹੀਂ ਹੋਇਆ ਤੇ ਕੋਈ ਨਹੀਂ ਕੁਛ ਕਿਸੇ ਦਾ ਬਣਾਇਆ। ਜੇ ਕਿਸੇ ਦਾ ਕੁਛ ਬਣਾਇਆ ਹੋਵੇ ਤਾਂ ਅਗਲਾ ਗਾਂਹ ਵੀ ਅਗਲਾ ਪੈਰ ਧਰਦਾ ਵੀ ਮੇਰਾ ਅੱਗੇ ਕੁਛ ਇਹਨੇ ਕੀਤਾ ਤੇ ਹੁਣ ਵੀ ਅਸੀਂ ਅੱਗੇ ਵਧੀਏ, ਤੇ ਕੁਛ ਵੀ ਨਹੀਂ ਕੀਤਾ ਸਾਡਾ ਤਾਂ।
ਅ, ਹੋਰ ਵੀ ਭੈਣਾਂ ਗੱਲ ਕਰਨ ਲਈ ਮੌਜੂਦਾ। ਭੈਣ, ਕਿਵੇਂ ਦੇਖਦੇ ਹੋ, ਕਿਵੇਂ ਜਿਹੜੇ ਸਰਕਾਰ ਦੇ ਕੰਮ ਕੀਤੇ ਆ ਅ, ਢਾਈ ਸਾਲਾਂ ਦੇ, ਉਹ ਕੰਮ ਦੇ ਹਿਸਾਬ ਨਾਲ ਉਹ ਕਹਿੰਦੇ ਸਾਨੂੰ ਜਿਹੜੀਆਂ ਵੋਟਾਂ ਦਿਓ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਕੀ ਦੇਖਣਾ ਵੀਰ ਜੀ ਕੰਮਾਂ ਨੂੰ? ਬੱਚਿਆਂ ਨੂੰ ਬੇ ਬੇਰੁਜ਼ਗਾਰ ਬੱਚੇ ਫਿਰਦੇ ਆ, ਕੋਈ ਇਹਨਾਂ ਨੂੰ ਕੰਮ ਨਹੀਂ ਦਿੰਦੇ, ਧੰਦਾ ਨਹੀਂ ਦਿੰਦੇ। ਕਿੱਥੇ ਬੱਚੇ ਕੰਮ ਧੰਦਾ ਵਧੀਆ ਕਰਨ ਤੇ ਮਾਪੇ ਸੌਖੇ ਆ। ਜਦੋਂ ਕੰਮ ਧੰਦਾ ਨਹੀਂ ਬੱਚਿਆਂ ਨੂੰ ਮਿਲਦਾ, ਬੇਰੁਜ਼ਗਾਰ ਬੱਚੇ ਫਿਰਦੇ ਆ।
ਨਹੀਂ, ਸਰਕਾਰ ਤਾਂ ਹੁਣ ਸੀਐਮ ਸਾਹਿਬ ਦਾ ਵੀ ਐਲਾਨ ਆ ਵੀ ਬਿਆਲੀ ਹਜ਼ਾਰ ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਦੇ ਦਿੱਤੀਆਂ। ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਨੌਜਵਾਨਾਂ ਜਿਹੜੇ ਲੱਗੇ ਨੇ?
ਸਾਡੇ ਪਿੰਡ 'ਚ ਤਾਂ ਕੋਈ ਨੌਕਰੀ ਨਹੀਂ ਦਿੱਤੀ। ਹਾਂ, ਕੋਈ ਨੌਕਰੀ ਨਹੀਂ ਦਿੱਤੀ ਸਾਡੇ ਪਿੰਡ 'ਚ ਤਾਂ। ਉਦੋਂ ਤਾਂ ਬਲਜੀਤ ਕੌਰ ਵੋਟਾਂ ਲੈਣ ਆ ਗਈ ਸੀ ਪਿੰਡ 'ਚ, ਹੁਣ ਤਾਂ ਸਾਡੇ ਮੱਥੇ ਬਣਾ ਕੇ ਲੱਗੀ ਬਲਜੀਤ ਕੌਰ।
ਨਹੀਂ, ਹੁਣ ਤੁਹਾਡੇ ਪਿੰਡ ਉਹ ਸ- ਜਦੋਂ ਵੋਟਾਂ ਮੰਗਣ ਆਏ ਸੀਗੇ, ਆ ਕੇ ਤੁਹਾਡੇ ਪਰਿਵਾਰਾਂ ਨੂੰ ਮਿਲੇ ਨਹੀਂਗੇ?
ਨਹੀਂ ਜੀ, ਨਹੀਂ ਮਿਲੇ, ਕਿਸੇ ਨੂੰ ਮਿਲੇ ਨਹੀਂ ਗੇ ਹਜੇ ਤੀਕਰ।
ਜਦੋਂ ਵੋਟਾਂ ਤੋਂ ਪਹਿਲਾਂ ਆਉਂਦੇ ਆ ਲੀਡਰ, ਉਦੋਂ ਤਾਂ ਮੈਨੂੰ ਲੱਗਦਾ ਘਰਾਂ ਚ ਆ ਕੇ ਘਰ ਘਰ ਆ ਕੇ ਗਏ।
ਉਦੋਂ ਤਾਂ ਘਰਾਂ 'ਚ ਬਥੇਰਾ ਆਉਂਦੇ ਆ ਵੋਟਾਂ ਮੰਗਣ।
ਇੱਕ ਇੱਥੇ ਇਹ ਵੀ ਤੁਹਾਨੂੰ ਗੱਲ ਦੱਸ ਦਈਏ, ਜਿਵੇਂ ਅਸੀਂ ਪਹਿਲਾਂ ਵੀ ਗੱਲਾਂ ਕਰਦੇ ਹੁੰਦੇ ਹਾਂ, ਵਿਧਾਨ ਸਭਾ ਹਲਕਾ ਮੋਟਾ ਅ, ਮਲੋਟ ਜਿਹੜਾ ਰਿਜ਼ਰਵ ਹਲਕਾ, ਇੱਥੋਂ ਕੋਈ ਵੀ ਉਮੀਦਵਾਰ ਕਿਸੇ ਵੀ ਪਾਰਟੀ ਦਾ ਬਣਦਾ, ਪਿਛਲੇ ਲੰਬੇ ਸਮੇਂ ਤੋਂ ਗੱਲ ਕਰੀਏ ਤਾਂ ਉਹ ਮਜ਼ਦੂਰ ਪਰਿਵਾਰਾਂ ਨਾਲ ਸੰਬੰਧ ਰੱਖਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਜਿਹੜਾ ਵੀ ਇਲੈਕਸ਼ਨ ਲੜਦਾ, ਜਿਹੜਾ ਅ, ਅ, ਜਿੱਤ ਕੇ ਵੀ ਐਮ ਐਲ ਏ ਬਣਦਾ। ਤੇ ਬੜੀ ਦੁਖਾਂਤ ਆ ਵੀ ਇੱਥੋਂ ਹਰ ਵਾਰ ਜਿੱਤ ਕੇ ਇੱਕ ਹੋਰ ਇੱਥੋਂ ਦੀ ਗੱਲ ਇਹ ਆ ਵੀ ਜਦੋਂ ਜਿਹੜਾ ਵੀ ਬੰਦਾ ਜਿੱਤਦਾ ਉਹਦੀ ਸਰਕਾਰ ਹੁੰਦੀ ਆ, ਜਿਹੜਾ ਵੀ ਐਮ ਐਲ ਏ ਜਿੱਤਦਾ। ਇਹ ਤੋਂ ਪਹਿਲਾਂ ਜੇ ਦਸ ਸਾਲ ਅਕਾਲੀ ਦਲ ਸਰਕਾਰ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਦੋ ਵਾਰੀ ਲਗਾਤਾਰ ਵਿਧਾਇਕ ਰਹੇ ਹਰਪ੍ਰੀਤ ਜੀ, ਕਾਂਗਰਸ ਸਰਕਾਰ ਆਈ ਆ ਤਾਂ ਅਜਾਇਬ ਸਿੰਘ ਭੱਟੀ ਰਹੇ ਆ, ਤੇ ਉਸ ਤੋਂ ਬਾਅਦ ਜੇ ਐਤਕੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤਾਂ ਡਾਕਟਰ ਬਲਜੀਤ ਕੌਰ ਜੀ। ਜੇ ਇਹ ਸਾਰੇ ਮਜ਼ਦੂਰ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ, ਪਰ ਕਦੇ ਵੀ ਇਹ ਜਿਹੜੀਆਂ ਮੁਸ਼ਕਲਾਂ ਮਜ਼ਦੂਰ ਪਰਿਵਾਰਾਂ ਦੀਆਂ ਇਹ ਨਹੀਂ ਹੱਲ ਕਰਦੇ। ਮਾਤਾ ਜੀ, ਕਿਵੇਂ ਦੇਖਦੇ ਹੋ ਢਾਈ ਸਾਲ ਜਿਹੜੇ ਸਰਕਾਰ ਨੇ ਕੰਮ ਕੀਤਾ, ਕਿੰਨੇ ਕੁ ਵਾਅਦੇ ਪੂਰੇ ਕੀਤੇ ਆ?
ਜੀ ਉਹ ਆਦੇ ਘਰ ਪੂਰੇ।
ਜਿਹੜੇ ਕੋਈ ਤੁਹਾਡੇ ਨਾਲ ਵਾਅਦੇ ਕੀਤੇ ਸੀਗੇ, ਕੋਈ ਪੈਨਸ਼ਨ ਦੇ ਜਾਂ ਸਮਾਨ ਦੇ, ਦੇਣਾ ਸ਼ੁਰੂ ਕਰਤਾ?
ਹਾਂ, ਨਹੀਂ, ਕੋਈ ਨਹੀਂ, ਨਹੀਂ ਨਹੀਂ ਜੀ, ਕੋਈ ਨਹੀਂ ਪੂਰਾ ਕੀਤਾ ਜੀ।
ਨੌਜਵਾਨ ਵੀਰ ਵੀ ਸਾਡੇ ਨਾਲ ਖੜੇ। ਹਾਂਜੀ ਬਾਈ ਜੀ, ਰੁਜ਼ਗਾਰ ਦੀਆਂ ਗੱਲਾਂ ਕੀਤੀਆਂ ਸੀ ਸੀਐਮ ਸਾਹਿਬ ਨੇ, ਰੁਜ਼ਗਾਰ ਮਿਲ ਰਿਹਾ?
ਨਹੀਂ ਮਿਲ ਰਿਹਾ ਜੀ। ਹਾਂਜੀ।
ਉਹਨਾਂ ਨੇ ਬਿਆਲੀ ਹਜ਼ਾਰ ਨੌਕਰੀਆਂ ਦੀ ਗੱਲ ਕੀਤੀ ਆ, ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਨੌਜਵਾਨਾਂ ਨੂੰ ਰੁਜ਼ਗਾਰ?
ਜਿਹੜੇ ਆਰਮੀ ਵਾਲੇ ਬੰਦੇ ਸੀ ਚਾਰ ਸਾਲੀ 'ਚ, ਉਹ ਰਿਟਾਇਰ ਹੋਏ ਸੀਗੇ ਜੀ, ਉਹਨਾਂ ਨੂੰ ਪੋਸਟ ਮਿਲੀ ਆ ਜੀ।
ਹਾਂਜੀ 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 ਠੀਕ ਹੈ,
ਉਹ ਉਹ ਜਿਹੜੇ ਸਾਡੇ ਰੁਜ਼ਗਾਰ, ਉਹਨਾਂ ਨੂੰ ਪੋਸਟ ਨਹੀਂ ਮਿਲੀ।
ਠੀਕ ਹੈ।
ਇਸ ਕਰਕੇ ਵੀ ਵੀ ਸਾਡੇ ਸਾਡੇ ਪਿੰਡ 'ਚ ਝਾਕੋ ਜੀ, ਸਾਡੇ ਬੰਦੇ ਕਿੰਨੇ ਫਿਰਦੇ ਆ ਪਿੰਡ 'ਚ ਰੁਜ਼ਗਾਰ ਮੁੰਡੇ। ਸਾਡੇ ਸਾਡੇ ਪਿੰਡ ਦਾ ਹਾਲ ਬਹੁਤ ਬੁਰਾ ਜੀ।
ਮਜ਼ਦੂਰਾਂ ਦੇ ਕੀ ਆ ਮੁੱਦੇ, ਕੀ ਆ ਬਾਈ ਜੀ? ਮਜ਼ਦੂਰਾਂ ਨੂੰ ਕਿਹੜੀਆਂ ਮੰਗਾਂ ਮਜ਼ਦੂਰਾਂ ਦੀਆਂ ਜ਼ਿਆਦਾ?
ਮੰਗਾਂ ਤਾਂ ਜੀ ਸਾਰੀਆਂ ਹੀ ਆਈ, ਗਰੀਬ ਬੰਦੇ ਨੂੰ ਤਾਂ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਪਰ ਇਹ ਇੱਕ ਵੀ ਪੂਰੀ ਕਰਨ ਤਾਂ ਗਰੀਬ ਨੂੰ ਕੀ ਲੋੜ ਆਈ ਐਵੇਂ ਧੱਕੇ ਖਾਣ ਦੀ ਚਾਰ ਚੁਫੇਰੇ। ਇਹਨਾਂ ਨੇ ਸਾਡੇ ਹੁਣ ਗਰੀਬਾਂ ਦੇ ਘਰਾਂ 'ਚ ਬੁੜੀਆਂ ਇੱਥੇ ਤੂੜੀ ਲਾਉਣ ਤੇ ਵੀ ਵਿਚਾਰੀਆਂ ਦਿਹਾੜੀਆਂ ਤੇ ਕਰਦੀਆਂ ਰਹੀਆਂ, ਕਿਤੇ ਦਿਹਾੜੀਆਂ ਕਰਦੀਆਂ ਰਹੀਆਂ, ਕਿਤੇ ਕੁਛ ਕਰਦੀਆਂ ਰਹੀਆਂ ਜੀ।
ਨਹੀਂ ਹੁਣ ਜਦੋਂ ਵੋ-
ਅੱਛਾ ਜੀ, ਮੇਰਾ ਮਕਾਨ ਜਾ ਕੇ ਤੁਸੀਂ ਆਪ ਜਾ ਕੇ ਵੇਖ ਲਓ ਜੀ, ਮੇਰਾ ਮਕਾਨ ਉੱਤੇ ਡਿੱਗਣ ਵਾਲਾ, ਜੇ ਕੱਲ੍ਹ ਨੂੰ ਮੇਰੇ ਜਵਾਕਾਂ ਤੇ ਡਿੱਗ ਪਿਆ, ਮੈਂ ਕੇਸ ਕਿਹਦੇ ਤੇ ਕਰਾਂ? ਬਲਜੀਤ ਕੌਰ ਤੇ ਕਰਾਂ ਜਾਂ ਮੇਰੇ ਪਿੰਡ ਦੇ ਜਿਹੜੇ ਉਹਨਾਂ ਨੇ ਪ੍ਰਬੰਧਕ ਲਾਏ ਸੀ ਉਹਨਾਂ ਤੇ ਕਰਾਂ?
ਇਹ ਜਿਹੜੇ ਪ੍ਰਬੰਧਕ ਆ ਜਾਂ ਕੋਈ ਇੱਥੇ ਉਹਨਾਂ ਦੇ ਵਰਕਰ ਆ, ਉਹ ਜਦੋਂ ਕੋਈ ਲਿਖਦੇ ਆ ਜਾਂ ਕੋਈ ਬਾਰਿਸ਼ਾਂ ਨਾਲ ਜਦੋਂ ਮਕਾਨ ਪਾਟ ਜਾਂਦੇ ਆ ਜਾਂ ਡਿੱਗਦੇ ਆ, ਲਿਖਣ ਆਉਂਦੇ ਆ, ਉਦੋਂ ਤੁਹਾਡੇ ਕੋਈ ਲਿਖਿਆ ਨਹੀਂ ਗਏ ਸੀਗੇ?
ਲਿਖੇ ਆ ਜੀ, ਸਾਰਾ ਕੁਝ ਕੀਤਾ ਜੀ, ਲਿਸਟ 'ਚ ਨਾਂ ਵੀ ਆਇਆ ਜੀ, ਪਰ ਪਾਏ ਨਹੀਂ ਗਈ ਕਿਸੇ ਨੇ ਵੀ।
ਅੱਛਾ ਅੱਛਾ ਅੱਛਾ, ਤੇ ਹੁਣ ਜਦੋਂ ਵੋਟਾਂ ਮੰਗਣ ਆਉਂਦੇ ਤੁਸੀਂ ਉਹਨਾਂ ਨੂੰ ਪੁੱਛਦੇ ਨਹੀਂ?
ਅਸੀਂ ਤਾਂ ਜੀ ਆਇਆ ਤਾਂ ਛਿੱਤਰ ਫੇਰਾਂਗੇ ਜੀ।
ਅੱਛਾ, ਹੁਣ ਕੋਈ ਇੱਥੇ ਮੰਗਣ ਨਹੀਂ ਆਇਆ ਅੱਜ?
ਕੋਈ ਵੀ ਆਇਆ ਤਾਂ ਹੁਣ ਸਾਡੇ ਹੁਣ ਘਰਾਂ 'ਚ ਹਜੇ ਆਏ ਨਹੀਂ ਗਏ, ਤਾਂ ਉਹਨੇ ਕਹਿਣੇ ਆ ਜੀ, ਹਿੱਕ ਠੋਕ ਕੇ ਕਹਿਣੇ ਆ ਵੀ ਕੋਈ ਵੀ ਆਏ ਸਾਡੇ ਜੀ।
ਅਹ ਸੱਤਰ ਪਝੱਤਰ ਸਾਲ ਵੱਖ-ਵੱਖ ਜਿਹੜੇ ਪਾਰਟੀਆਂ ਨੇ ਰਾਜ ਕੀਤਾ, ਕਿਵੇਂ ਲੱਗਦਾ ਕਿਹੜੀ ਪਾਰਟੀ ਨੇ ਜਿਹੜਾ ਮਜ਼ਦੂਰਾਂ ਦੀ ਗੱਲ ਕਦੇ ਸੁਣੀ ਹੈ?
ਕਿਸੇ ਨੇ ਨਹੀਂ ਸੁਣੀ ਸਾਡੇ ਤਾਂ ਅੱਜ ਤੱਕ ਜੀ।
ਇੱਕ ਦਿਖਾ ਦਾ ਪੰਜਾਬ ਦਾ ਵੀ ਸਾਰੀਆਂ ਪਾਰਟੀਆਂ ਆਉਂਦੀਆਂ, ਵਾਰੀ-ਵਾਰੀ ਆਉਂਦੀਆਂ, ਜਿਵੇਂ ਮਜ਼ਦੂਰਾਂ ਦੀ ਗੱਲ ਕੋਈ ਵੀ ਨਹੀਂ ਕਰਦਾ। ਹੋਰ ਵੀ ਵੀਰ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਆ, ਆਪਾਂ ਗੱਲਬਾਤ ਕਰਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਠੀਕ ਠਾਕ?
ਹਾਂਜੀ, ਅਹ ਕਿਵੇਂ ਦੇਖਦੇ ਹੋ ਜੀ ਸਰਕਾਰ ਦੇ ਢਾਈ ਸਾਲਾਂ ਦੇ ਕੰਮਾਂ ਨੂੰ? ਸਰਕਾਰ ਨੇ ਢਾਈ ਸਾਲਾਂ ਦੇ ਕੰਮਾਂ ਦੇ ਆਧਾਰ ਤੇ ਜਿਹੜਾ ਆਪਣੇ ਤੋਂ ਵੋਟ ਮੰਗ ਰਹੀ ਹੈ।
ਕੰਮ ਹੀ ਇਹੋ ਜਿਹੇ ਕੀਤੇ ਆ ਜੀ, ਸ- ਸਮਝ ਲਓ ਵੀ ਤੁਸੀਂ ਵੇਖਣ ਨੂੰ ਜੀਅ ਨਹੀਂ ਕਰਦਾ। ਕੰਮ ਕੀਤੇ ਹੁਣ ਤਾਂ ਵੇਖੀਏ ਜੀ।
ਤੁਹਾਡੇ ਤੁਹਾਡੇ ਪਿੰਡ ਦਾ ਜਿਹੜਾ ਵਿਕਾਸ ਆ, ਕਿੰਨਾ ਕੁ ਹੋਇਆ ਢਾਈ ਸਾਲਾਂ ਦੇ ਵਿੱਚ?
ਸਾਡੇ ਤਾਂ ਇੱਧਰ ਕੁਛ ਨਹੀਂ ਹੋਇਆ ਜੀ। ਆਹ ਵੇਖ ਲਓ ਜੀ, ਆਪ ਹੀ ਦਿਹਾੜੀਦਾਰ ਵਿਚਾਰੇ ਪੈਸੇ ਪੂਸੇ ਲਾ ਕੇ ਤੇ ਆ ਕਰੀ ਜਾਂਦੇ ਰਿਪੇਅਰ ਰਿਪੂਰ। ਜਾ ਕੇ ਮਕਾਨ ਮੇਰੇ ਵੇਖ ਲਓ ਜੀ। ਸਭ ਤੋਂ ਵੱਧ ਆ ਜਿਹੜੀਆਂ ਆਮ ਪਾਰਟੀ ਸੀ, ਆਮ ਪਾਰਟੀ ਨੂੰ ਵੋਟਾਂ ਪਾਈਆਂ, ਇਹ ਇਹ ਜਮਾਂ ਹੀ ਲੁੱਟ ਕੇ ਲੈ ਗਈ, ਸਾਨੂੰ ਤਾਂ ਕੁਛ ਵੀ ਨਹੀਂ ਕੀਤਾ।
ਹਾਂਜੀ, ਇਹਨਾਂ ਨੇ ਇਹ ਕਿਹਾ ਸੀਗਾ ਵੀ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦਾ, ਉਦੋਂ ਇਹ ਨਾਰਾ ਹੁੰਦਾ ਸੀ ਸਰਕਾਰ ਆ ਪਿੰਡਾਂ 'ਚੋਂ ਚੱਲਿਆ ਕਰੂਗੀ, ਸੱਥਾਂ 'ਚੋਂ ਚੱਲਿਆ ਕਰੂ। ਤੁਹਾਨੂੰ ਲੱਗਦਾ ਪਿੰਡਾਂ ਦੇ ਵਿੱਚ ਇਹਨਾਂ ਦੇ ਐਮਐਲਏ ਆਉਂਦੇ ਆ?
ਨਹੀਂ ਜੀ, ਆਏ ਨਹੀਂ ਜੀ। ਬਲਜੀਤ ਕੌਰ ਆਪ ਵੀ ਨਹੀਂ ਆਈ। ਆਉਂਦੀ ਆ ਪਰ ਉਹ ਹੁਣ ਉਹ ਮਿਲ- ਮਿਲਦੀ ਨਹੀਂ, ਉਹਨਾਂ ਅੱਖਾਂ ਨਾਲ ਨਹੀਂ ਮਿਲਦੀ ਜਿਹੜੀਆਂ ਨਾਲ ਪਹਿਲਾਂ ਮਿਲਦੀ ਸੀ।
ਜਦੋਂ ਵੋਟਾਂ ਮੰਗਣ ਆਉਂਦੇ ਸੀ?
ਹਾਂ,
ਵੋਟਾਂ ਮੰਗਣ ਦਾ ਮਜ਼ਦੂਰਾਂ ਦੇ ਘਰਾਂ 'ਚ ਆਉਂਦੇ ਹੋਣਗੇ ਮੈਨੂੰ ਲੱਗਦਾ ਪਹਿਲਾਂ ਤਾਂ।
ਪਹਿਲਾਂ ਤਾਂ ਆਉਂਦੇ ਸੀ ਜੀ, ਇੱਥੇ ਵੀ ਆਏ, ਉੱਥੇ ਆਈ ਸੀਗੀ ਜੀ, ਤੇ ਮਿਲਦੀ ਵੀ ਸੀ, ਜੱਫੀ ਵੀ ਪਾਉਂਦੀ ਸੀ। ਹੁਣ ਉਹਨੂੰ ਸ- ਸਿਆਣੀ ਨਹੀਂ ਆਉਂਦੀ ਸਾਡੇ ਵਰਗਿਆਂ ਦੀ।
ਹੁਣ ਮਜ਼ਦੂਰਾਂ ਦਾ ਨਹੀਂ ਪਤਾ ਲੱਗਦਾ।
ਨਹੀਂ ਪਤਾ ਲੱਗਦਾ ਜੀ।
ਹੋਰ ਵੀ ਬਾਈ ਗੱਲਬਾਤ ਲਈ ਮੌਜੂਦ ਆ ਸਾਡੇ ਨਾਲ। ਹਾਂਜੀ, ਕਿਵੇਂ ਦੇਖਦੇ ਹੋ ਬਾਈ ਸਰਕਾਰ ਦੇ ਕੰਮਾਂ ਨੂੰ?
ਸਰਕਾਰ ਨੇ ਤਾਂ ਤਸੱਲੀਆਂ ਕਰਾਤੀਆਂ ਜੀ ਐਤਕੀ। ਕੋਈ ਹਾਂ ਹਾਂ ਵਾਅਦੇ ਕੀਤੇ ਸੀ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਨਾ, ਕੋਈ ਨਹੀਂ ਪੂਰਾ ਕੀਤਾ।
ਜਿਵੇਂ ਉਹ ਕਹਿੰਦੇ ਸੀ ਜਿਹੜਾ ਸੱਤਰ ਸਾਲਾਂ ਵਾਲਿਆਂ ਨੇ ਬਹੁਤ ਲੁੱਟਿਆ,
ਹਾਂਜੀ
ਜਿਵੇਂ ਸੀਐਮ ਸਾਹਿਬ ਅਕਸਰ ਹੀ ਕਹਿੰਦੇ ਹੁੰਦੇ ਵੀ ਸੱਤਰ ਸਾਲ ਲੋਕਾਂ ਨੂੰ ਲੁੱਟਿਆ ਹੀ ਗਿਆ ਤੇ ਵੀ ਅਸੀਂ ਆ ਜਿਹੜਾ ਲੋਕਾਂ ਨੂੰ ਕੰਮ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਤੁਹਾਨੂੰ ਲੱਗਦਾ ਢਾਈ ਸਾਲਾਂ 'ਚ ਕੁਛ ਹੋਇਆ?
ਹਾਂਜੀ। ਨਹੀਂ ਜੀ ਨਹੀਂ, ਇਕੱਲੇ ਵਾਅਦੇ ਹੈ, ਕੀਤਾ ਕੁਛ ਨਹੀਂ। ਹਾਂਜੀ।
ਕਿਵੇਂ ਦੇਖਦੇ ਹੋ ਕੋਈ ਪੈਨਸ਼ਨ ਵਾਲਾ ਵਾਅਦਾ, ਅਹ ਕਿਵੇਂ ਦੇਖਦੇ ਹੋ ਕੋਈ ਜਿਹੜਾ ਮ- ਮਾਤਾਵਾਂ ਨੂੰ ਹਜ਼ਾਰ ਰੁਪਈਆ ਦੇਣਾ ਸੀਗਾ, ਭੱਤੇ ਦੀ ਗੱਲ ਕੀਤੀ ਸੀਗੀ, ਜਾਂ ਬੁਢਾਪਾ ਪੈਨਸ਼ਨ ਪੱਚੀ ਸੌ ਦੀ ਗੱਲ ਕੀਤੀ ਸੀ, ਤੁਹਾਨੂੰ ਲੱਗਦਾ ਸਰਕਾਰ ਆਪਣੇ ਵਾਅਦੇ ਤੋਂ ਭੱਜਦੀ ਨਜ਼ਰ ਆਈ ਹੈ?
ਬਸ ਕੋਈ ਨਹੀਂ ਪੂਰਾ ਕੀਤਾ ਜੀ। ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਦੱਸਿਆ ਹੀ ਆ ਜੀ ਵੀ ਕਿੰਨੇ ਕੁ ਵਾਅਦੇ ਪੂਰੇ ਕੀਤੇ ਆ ਜੀ।
ਇੱਕ ਦਿਖਾ ਦਾ ਮ- ਮਜ਼ਦੂਰ ਪਰਿਵਾਰਾਂ ਨਾਲ ਜਿਹੜੇ ਆਪਣੀ ਸਿਰਫ ਇੱਕ ਅ, ਦਿਹਾੜੀ ਲਾ ਕੇ ਜਿਹੜੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ। ਸਾਡੇ ਨਾਲ ਖੇਤ ਯੂਨੀਅਨ ਤੋਂ ਬਲਾਕ ਪ੍ਰਧਾਨ ਕਾਕਾ ਖੁੰਡੇ ਲਾਲ ਜੀ, ਅਕਸਰ ਹੀ ਮਜ਼ਦੂਰ ਪਰਿਵਾਰਾਂ ਦੀ ਆਵਾਜ਼ ਜਿਹੜੇ ਬਣਦੇ ਆ, ਤੇ ਗੱਲਬਾਤ ਲਈ ਇਹ ਵੀ ਸਾਡੇ ਨਾਲ ਮੌਜੂਦ ਆ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਜੀ ਠੀਕ ਹੋ ਜੀ?
ਹਾਂਜੀ ਪ੍ਰਧਾਨ ਸਾਹਿਬ, ਇੱਕ ਵਾਰੀ ਫਿਰ ਦੇਖੀਏ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਅੱਜ ਸ਼ੇਰੇਵਾਲ ਦੇ ਵਿੱਚ ਖੜੇ ਆ। ਵਿਧਾਨ ਸਭਾ ਹਲਕਾ ਮਲੋਟ ਇੱਕ ਰਿਜ਼ਰਵ ਹਲਕਾ ਪਿਛਲੇ ਲੰਬੇ ਸਮੇਂ ਤੋਂ ਆ। ਸਭ ਤੋਂ ਵੱਡਾ ਦੁਖਾਂਤ ਇਹ ਆ ਵੀ ਆਪਣੇ ਭਾਈਚਾਰੇ ਦੇ ਵਿਧਾਇਕ ਇੱਥੋਂ ਦੇ ਹੋ ਕੇ ਆਪਣੀਆਂ ਗਰੀਬਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਕਿਉਂ ਭੁੱਲ ਜਾਂਦੇ ਆ?
ਅਸਲ ਜਿਹੜੇ ਮਜ਼ਦੂਰ ਉਹਨਾਂ ਨੂੰ ਰਾਜ ਭਾਗ ਲੈ ਕੇ ਦਿੰਦੇ ਆ, ਉਹ ਰਾਜ ਭਾਗ ਲੈਣ ਤੋਂ ਬਾਅਦ ਮਜ਼ਦੂਰਾਂ ਨੂੰ ਵਿਸਾਰ ਦਿੰਦੇ ਆ, ਕਿਉਂਕਿ ਇਹਨਾਂ ਦੀ ਲੋੜ ਨਹੀਂ ਸਮਝਦੇ, ਇਹਨਾਂ ਦੀ ਜ਼ਰੂਰਤ ਨਹੀਂ ਸਮਝਦੇ ਵੀ ਹੁਣ ਤਾਂ ਵੋਟਾਂ ਲੈਣੀਆਂ, ਹੁਣ ਆਪਾਂ ਨੂੰ ਗਾਂਹ ਨੂੰ ਲੋੜ ਨਹੀਂ। ਕਿਉਂਕਿ ਜਿਹੜਾ ਰਾਜ ਭਾਗ ਆ, ਉਹ ਰਾਜ ਭਾਗ ਦਾ ਜਿਹੜਾ ਮੇਵਾ, ਜਿਹੜੀ ਇਹ ਕਹਿੰਦੇ ਸੇਵਾ ਕਰਨੀ ਅਸੀਂ, ਅਸਲ ਸੇਵਾ ਦੇ ਨਾਂ ਤੇ ਉਹ ਮੇਵੇ ਨੂੰ ਰੌਲਾ ਪੈਂਦਾ ਵੀ ਜਦੋਂ ਇਹਨਾਂ ਨੂੰ ਮੇਵਾ ਮਿਲ ਜਾਂਦਾ, ਉਹ ਮੇਵਾ ਭਾਈ ਫਿਰ ਮਜ਼ਦੂਰਾਂ ਨੂੰ ਭੁਲਾ ਦਿੰਦਾ। ਇਸ ਕਰਕੇ ਮਜ਼ਦੂਰਾਂ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਕਿ ਗਾਂਹ ਨੂੰ ਮਜ਼ਦੂਰਾਂ ਦੀ ਲੋੜ ਨਹੀਂ ਸਮਝਦੇ, ਜਿਹਦੇ ਕਰਕੇ ਮਜ਼ਦੂਰਾਂ ਦੀ ਅੱਜ ਜਿਹੜੀ ਮੰਦੀ ਹਾਲਤ ਆ, ਮਜ਼ਦੂਰ ਨਰਕਾਂ ਭਰੀ ਜ਼ਿੰਦਗੀ ਹੰਢਾ ਰਹੇ ਆ। ਤੁਸੀਂ ਦੇਖੋ ਕਿ ਪਿਛਲੇ ਦਿਨੀ ਇੱਥੇ ਮਜ਼ਦੂਰਾਂ ਤੇ ਮਾੜੀਆਂ ਮੋਟੀਆਂ ਬਾਰਿਸ਼ਾਂ ਆਈਆਂ ਤੇ ਮਜ਼ਦੂਰਾਂ ਦੇ ਕੋਠੇ ਡਿੱਗ ਕੇ ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਜੀ ਮਰ ਗਏ। ਪਰ ਇਹ ਮਾਂ ਕਹਿੰਦੇ ਆ ਵੀ ਮੁਆਵਜ਼ਾ ਦੇਣਾ, ਪਰ ਦੇਣਾ ਕਦੋਂ ਆ? ਜਦੋਂ ਉਹਨਾਂ ਦੇ ਪਰਿਵਾਰ ਦਾ ਜੀ ਮਰ ਜੇ, ਜੀ ਮਰ ਜੇ ਉਦੋਂ ਦਿੰਦੇ ਆ ਜੀ, ਉਦੋਂ ਪਹਿਲਾਂ ਨਹੀਂ ਲੋੜ ਸਮਝਦੇ।
ਜਦੋਂ ਜਾਨੀ ਨੁਕਸਾਨ ਹੋਵੇ।
ਐਵੇਂ ਹੀ ਸਾਡੀ ਹਾਲਤ ਆ ਜਿਹੜੀ, ਜੇ ਇਹ ਕਹਿੰਦੇ ਵੀ ਪਝੱਤਰ ਵਰਿਆਂ ਦਾ ਅਸੀਂ ਇੱਥੇ ਲੋਕਾਂ 'ਚ ਖੁਸ਼ਹਾਲੀ ਕਰਤੀ ਤਾਂ ਬਹੁਤ ਲੋਕਾਂ ਦਾ ਵਿਕਾਸ ਕਰਤਾ, ਉਸ ਵਿਕਾਸ ਨੇ ਅੱਜ ਸਾਨੂੰ ਪੰਜ ਕਿੱਲੋ ਦਾਣੇ ਲੈਣ ਵਾਸਤੇ ਮਜਬੂਰ ਕਰਤਾ ਵੀ ਕਿ ਅੱਜ ਮਜ਼ਦੂਰ ਲਾਈਨਾਂ 'ਚ ਖੜ ਕੇ ਜਿਵੇਂ ਸਾਡੇ ਕੋਈ ਮੰਗ ਤੇ ਕਿਸੇ ਤੋਂ ਭੀਖ ਮੰਗਦੇ ਹੁੰਦੇ ਆ, ਉਹਨਾਂ ਦਾ ਅਧਿਕਾਰ ਨਹੀਂ ਗਾ ਇਹ ਵੀ ਯਾਰ ਅਸੀਂ ਅਧਿਕਾਰ ਨਾ ਲੈ ਰਹੇ, ਜਿਹੜੇ ਭੀਖ ਦੇ ਕੇ ਸਾਨੂੰ ਮੰਗ ਤੇ ਬਣਾਇਆ ਹੋਇਆ। ਫਿਰ ਇਹ ਜੇ ਐਡੇ ਸਾਡੇ ਹਮਦਰਦੀ ਆ ਤਾਂ ਫਿਰ ਇੱਥੇ ਸਾਢੇ ਸਤਾਰਾਂ ਏਕੜ ਵਾਲਾ ਕਾਨੂੰਨ ਉੱਨੀ ਸੌ ਇਕਹੱਤਰ ਬਹੱਤਰ ਦਾ ਬਣਿਆ ਵੀ ਯਾਰ ਸਤਾ ਸਾਢੇ ਸਤਾਰਾਂ ਕਿੱਲੇ ਤੋਂ ਵੱਧ ਕੋਈ ਰੱਖ ਨਹੀਂ ਸਕਦਾ, ਤੇ ਅੱਜ ਤੱਕ ਕਿਉਂ ਨਹੀਂ ਕੋਈ ਉਧਰ ਝਾਕਦਾ? ਇੱਥੇ ਪਿੰਡ ਬਾਦਲ ਹੈ, ਬੱਤੀ ਸੌ ਕਿੱਲਾ ਪਿੰਡ ਬਾਦਲ ਦਾ ਹੈ ਤੇ ਬੱਤੀ ਸੌ ਕਿੱਲਾ ਕੱਲੀ ਅਠਾਈ ਸੌ ਕਿੱਲਾ ਬਾਦਲ ਪਰਿਵਾਰ ਕੋਲੇ ਆ। ਫਿਰ ਮਜ਼ਦੂਰ ਤਾਂ ਰੂੜੀਆਂ ਲਾਉਣ ਨੂੰ ਤਰਸਦੇ ਆ, ਉਹਨਾਂ ਦੀ ਅੱਜ ਇੱਥੇ ਰੂੜੀ ਲਾਈ, ਇੱਥੋਂ ਅਗਲਾ ਚੁਕਾ ਦਿੰਦਾ ਵੀ ਚੱਕੋ ਇੱਥੋਂ, ਇਹ ਤਾਂ ਜਗ੍ਹਾ ਮੇਰੀ ਹੈ। ਜਿਹੜੇ ਮਜ਼ਦੂਰ ਰੂੜੀਆਂ ਲਾਉਣ ਨੂੰ ਤਰਸ ਰਹੇ ਆ, ਮਜ਼ਦੂਰ ਪੰਜ ਪੰਜ ਮਰਲਿਆਂ ਨੂੰ ਤਰਸ ਰਹੇ ਆ, ਜਿਹਦੇ ਬਾਪੂ ਦੇ ਦੋ ਮੁੰਡੇ ਵਿਆਹੇ ਗਏ ਤੇ ਇੱਕ ਬਾਪੂ ਆ, ਡੂਢ ਮਰਲੇ 'ਚ ਦਿਨ ਕੱਟੀਆਂ ਕਰ ਰਿਹਾ।
ਤਿੰਨ ਪਰਿਵਾਰ ਬਣ ਜਾਂਦੇ ਆ ਜੀ।
ਜੀ ਹਾਂ, ਇਹ ਕਹਿੰਦੇ ਆ ਵੀ ਅਸੀਂ ਹਰੇਕ ਘਰ ਨੂੰ ਪੰਜ ਮਰਲੇ ਦੇਣੇ ਆ, ਪਰ ਕੱਲਾ ਕਾਗਜ਼ਾਂ 'ਚ ਦੇਣੇ ਆ, ਊਂ ਨਹੀਂ ਦੇਣੇ, ਗੱਲੀ ਬਾਤੀ ਦੇਣੇ ਆ। ਐਵੇਂ ਹੀ ਸਾਡੇ ਮਜ਼ਦੂਰਾਂ ਦੀ ਕਰਜ਼ੇ ਪੱਖੋਂ ਕੀ ਹਾਲਤ ਆ। ਸਾਡੀਆਂ ਭੈਣਾਂ ਫਾਈਨੈਂਸ ਕੰਪਨੀਆਂ ਵਾਲੇ ਦੇ ਕਰਜ਼ੇ ਚੱਕਦੀਆਂ, ਪਰ ਉਹ ਕਰਜ਼ਾ ਜੇ ਸਰਕਾਰ ਸਾਨੂੰ ਕਿਉਂ ਨਹੀਂ ਦਿੰਦੀ? ਕਿਉਂਕਿ ਸਾਨੂੰ ਤਾਂ ਨਹੀਂ ਦਿੰਦੀ, ਸਾਡੇ ਕੋਲ ਜ਼ਮੀਨ ਹੈ ਨਹੀਂ। ਜੇ ਸਾਡੇ ਕੋਲੇ ਵੀ ਦੋ ਮਰਲੇ ਜ਼ਮੀਨ ਹੋਵੇ, ਅਸੀਂ ਵੀ ਉਹ ਉੱਥੇ ਗਰੰਟੀ ਦੇ ਕੇ ਲੈ ਸਕਦੇ ਹਾਂ। ਜੇ ਸਾਡੇ ਘਰਾਂ ਦੀ ਰਜਿਸਟਰੀ ਹੋਵੇ ਤਾਂ ਅਸੀਂ ਵੀ ਉਹ ਬੈਂਕ 'ਚ ਰੱਖ ਕੇ ਪੰਜ ਦਸ ਹਜ਼ਾਰ ਰੁਪਇਆ ਲੈ ਸਕਦੇ ਹਾਂ, ਪਰ ਬੈਂਕ ਵਾਲੇ ਤਾਂ ਸਾਨੂੰ ਵੜਨ ਨਹੀਂ ਦਿੰਦੇ, ਕਹਿੰਦੇ ਵੀ ਤੁਹਾਡੇ ਕੋਲ ਗਹਿਣੇ ਰੱਖਣ ਨੂੰ ਕੁਛ ਹੈਗਾ? ਸਾਡੇ ਕੋਲ ਦੋਨੇ ਚੀਜ਼ਾਂ ਹੈ ਨਹੀਂ। ਅਸੀਂ ਇਸ ਦੋਨਾਂ ਚੀਜ਼ਾਂ ਤੋਂ ਕੁਰਵੇ ਆ, ਜਿਸ ਕਰਕੇ ਸਾਡੀ ਮਜ਼ਦੂਰਾਂ ਦੀ ਕਦਰ ਤੇ ਕੀਮਤ ਇੱਥੇ ਕੋਈ ਨਹੀਂ। ਇਸ ਕਰਕੇ ਅਸੀਂ ਨੇ ਕਿ ਵੋਟਾਂ ਤਾਂ ਲੋਕਾਂ ਦਾ ਵਿਨਾਸ਼ ਆ, ਨਾਸ ਨਹੀਂ ਕਰ ਰਹੀਆਂ, ਲੋਕਾਂ ਦੇ ਭਾਈਚਾਰੇ ਨੂੰ ਖਿਲਾਰਦੀਆਂ। ਵੋਟਾਂ ਵਾਲੇ ਦਿਨਾਂ 'ਚ ਸਾਡੇ ਘਰਾਂ 'ਚ ਸਾਡੇ ਘਰਾਂ 'ਚ ਕਲੇਸ਼ ਪੈ ਜਾਣਾ ਵੀ ਜਿਹਨੇ ਵੋਟ ਇੱਕ ਦੂਜੇ ਨੂੰ ਨਾ ਪਾਈ, ਜਿਹੜਾ ਹਾਰ ਗਿਆ ਉਹਨੇ ਕਹਿਣਾ ਮੈਨੂੰ ਮੇਰੇ ਭਤੀਜੇ ਨੇ ਵੋਟ ਨਹੀਂ ਪਾਈ, ਮੇਰੇ ਚਾਚੇ ਨੇ ਵੋਟ ਮੈਨੂੰ ਨਹੀਂ ਪਾਈ, ਜਿਹਦੇ ਕਰਕੇ ਮੈਂ ਹਾਰ ਗਿਆ। ਇਸ ਕਰਕੇ ਵੋਟਾਂ ਸਾਡਾ ਫਾਇਦਾ ਨਹੀਂ, ਨੁਕਸਾਨ ਕਰਦੀਆਂ, ਤੇ ਫਾਇਦਾ ਕਿਹਨਾਂ ਦਾ ਕਰਦੀਆਂ? ਉਹਨਾਂ ਤਕੜੇ ਲੋਕਾਂ ਦਾ ਕਰਦੇ ਜਿਹੜੇ ਰਾਜ ਭਗਤ ਦੇ ਬੈਠੇ।
ਨਹੀਂ, ਇਹ ਮਜ਼ਦੂਰ ਵਰਗ ਨੂੰ ਕੀ ਮੈਸੇਜ ਕੀ ਹੈ ਤੁਹਾਡਾ? ਕਿਉਂਕਿ ਇਲੈਕਸ਼ਨ ਦੇ ਦਿਨ ਇੱਕ ਤਰੀਕ ਨੂੰ ਵੋਟਾਂ ਪਾਉਣੀਆਂ, ਉਹ ਵੀ ਇੱਕ ਆਪਣਾ ਸੰਵਿਧਾਨਿਕ ਹੱਕ ਆ, ਵੋਟ ਪਾਉਣੀ ਵੀ ਜ਼ਰੂਰੀ ਆ।
ਜੀ ਜੀ
ਜੇਕਰ ਆਪਾਂ ਵੋਟ ਗੁੱਸੇ 'ਚ ਨਹੀਂ ਵੀ ਪਾਉਂਦੇ ਤਾਂ ਉਹ ਵੀ ਮੈਂ ਨਹੀਂ ਸਮਝਦਾ ਵੀ ਉਹ ਇੱਕ ਚੰਗੀ ਗੱਲ ਆ। ਵੋਟ ਹਰ ਇੱਕ ਨੂੰ ਪਾਉਣੀ ਚਾਹੀਦੀ ਹੈ, ਇਸਤੇਮਾਲ ਕਰਨਾ ਚਾਹੀਦਾ। ਕੀ ਆਪਣਾ ਮੈਸੇਜ ਕੀ?
ਕੀ ਕੀ ਨਹੀਂ, ਇਹ ਸੰਵਿਧਾਨ ਜਿਹੜੇ ਸੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ ਵੀ ਇਹ ਸੰਵਿਧਾਨ ਆ ਵੀ ਲੋਕਾਂ ਨੂੰ ਵੋਟ ਜ਼ਰੂਰੀ ਪਾਉਣੀ ਚਾਹੀਦੀ, ਕੀ ਲੋਕਾਂ ਦੀ ਮਰਜ਼ੀ ਨਾਲ ਪੁੱਛ ਕੇ ਠਾਏ ਜਾਂਦੇ ਵੀ ਭਾਈ ਆ ਤੁਹਾਨੂੰ ਆਹ ਬੰਦਾ ਕਿਹੜਾ ਚਾਹੀਦਾ? ਜਦੋਂ ਇੱਥੇ ਪ੍ਰਧਾਨ ਮੰਤਰੀ ਜਦੋਂ ਜਿਹੜੇ ਜਿਹੜੇ ਇੱਥੇ ਸਵਾਲ ਪੁੱਛਣ ਦੀ ਗੱਲ ਕਰਦੇ ਸੰਸਦ ਭਵਨ 'ਚ ਜਾਂ ਲੋਕ ਸਭਾ 'ਚ, ਉਹਨਾਂ ਨੂੰ ਖਾਰਜ ਕਰ ਦਿੰਦਾ, ਉਹ ਲੋਕਾਂ ਦੇ ਚੁਣੇ ਹੁੰਦੇ ਆ। ਇੱਥੋਂ ਅਰੁਣ ਜੇਟਲੀ ਅੰਮ੍ਰਿਤਸਰ ਚੋਂ ਹਰਾ ਕੇ ਘੱਲਿਆ, ਉਹ ਲੋਕਾਂ ਦੇ ਸਿਰ ਤੇ ਉਹਨਾਂ ਨੇ ਖ- ਖਜ਼ਾਨਾ ਮੰਤਰੀ ਬ- ਬਣਾ ਕੇ ਬਾਤਾ, ਉਹ ਲੋਕਾਂ ਦੀ ਮਰਜ਼ੀ ਸੀ।
ਇਲੈਕਸ਼ਨ।
ਅਸਲ ਮਰਜ਼ੀ ਉੱਥੇ ਲੋਕਾਂ ਦੀ ਨਹੀਂ, ਇਹਨਾਂ ਦੀ ਚੱਲਦੀ ਆ। ਲੋਕਾਂ ਨੇ ਤਾਂ ਇਕੱਲਾ ਇੱਕ ਮੋਹਰਾ ਬਣਾਇਆ ਵੀ ਭਾਈ ਆਹ ਵੋਟ ਦੀ ਤਾਕਤ ਆ, ਇਹਦੀ ਵਰਤੋਂ ਕਰਨੀ ਚਾਹੀਦੀ। ਇਹ ਵਰਤੋਂ ਸਾਡੇ ਤਾਂ ਬੇੜੀਆਂ ਪਾਈ ਬੈਠੀ ਆ, ਸਾਡੇ ਮਜ਼ਦੂਰਾਂ ਨੂੰ ਇਕੱਠੇ ਨਹੀਂ ਹੋਣ ਦਿੰਦੀ, ਸਾਡਾ ਏਕਾ ਨਹੀਂ ਹੋਣ ਦਿੰਦੀ। ਜੇ ਮਜ਼ਦੂਰਾਂ ਦਾ ਏਕਾ ਹੋ ਜੇ ਤਾਂ ਕੋਈ ਵੋਟਾਂ ਦੀ ਲੋੜ ਨਹੀਂ, ਲੋਕਾਂ ਦਾ ਰਾਜ ਭਾਗ ਲੋਕ ਆਪਦੀ ਤਾਕਤ ਨਾਲ ਲੈ ਕੇ ਆਉਣਗੇ। ਇਹ ਲੋਕਾਂ ਦਾ ਰਾਜ ਤੋਂ ਖਹਿੜਾ ਛਡਾਉਣਾ ਪਊ ਵੋਟਾਂ ਰਾਹੀਂ। ਮੈਂ ਕੋਈ ਮੰਤਰੀ, ਕੋਈ ਐਮਐਲਏ ਮੇਰੇ ਨਾਲ ਸਿਰ ਸਿਰ ਦੀ ਸ਼ਰਤ ਲਾ ਲੇ, ਜੇ ਵੋਟਾਂ ਰਾਹੀਂ ਲੋਕਾਂ ਦੀ ਜ਼ਿੰਦਗੀ ਤਬਦੀਲੀ ਕਰ ਦੇਣ, ਲੋਕਾਂ ਦੀ ਗਰੀਬੀ ਕੱਢ ਦੇਣ। ਨਹੀਂ ਕੱਢਣੀ, ਕਿਉਂਕਿ ਜਿੱਦੇ ਵੀ ਲੋਕਾਂ ਨੇ ਬਦਲਾਅ ਕੀਤਾ ਆ ਲੋਕ ਲੋ- ਲੈ ਕੇ ਆਉਣਗੇ, ਇਹ ਨਹੀਂ ਲੈ ਕੇ ਆਉਂਦੇ। ਇਸ ਕਰਕੇ ਲੋਕ ਹੁਣ ਜਿੰਨੇ ਸਤੇ ਹੋਏ ਆ, ਦੁਖੀ ਹੋਏ ਆ, ਆ ਮੂੰਹ ਚੋਂ ਆਪ ਆਪ ਨਿਕਲੀ ਜਾਂਦੇ ਵੀ ਛਿੱਤਰ ਮਾਰਾਂਗੇ। ਆ ਕਈ ਭੈਣਾਂ ਕੀ ਬੋਲੀ ਜਾਂਦੀਆਂ, ਇਹ ਦਿਖਾਂਤ ਆ। ਇਸ ਕਰਕੇ ਲੋਕ ਸਤੇ ਹੋਏ ਆ, ਆਉਣ ਵਾਲੇ ਦਿਨਾਂ ਚ ਵੱਲ ਸਿਖਾਉਣਗੇ ਕਿ ਵੋਟਾਂ ਨਾਲ ਨਹੀਂ, ਤਾਕਤ ਨਾਲ ਰਾਜ ਭਾਗ ਬਦਲਿਆ ਜਾਊਗਾ।
ਅੱਜ ਵੱਖ-ਵੱਖ ਪਿੰਡਾਂ ਦਾ ਜਿਹੜਾ ਦਿਖਾਂਤ ਸੀਗਾ, ਤੁਹਾਨੂੰ ਮਜ਼ਦੂਰ ਪਰਿਵਾਰਾਂ ਦਾ ਦਿਖਾਂਤ ਸੀ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ। ਅੱਜ ਮਲੋਟ ਹਲਕੇ ਦੇ ਪਿੰਡ ਸ਼ੇਰੇਵਾਲ ਦੇ ਵਿੱਚ ਖੜੇ ਸੀ, ਮਜ਼ਦੂਰ ਪਰਿਵਾਰਾਂ ਨਾਲ ਮਿਲੇ ਆ। ਸਾਡੇ ਨਾਲ ਖੇਤ ਮਜ਼ਦੂਰ ਯੂਨੀਅਨ ਦੇ ਬਲਾਕ ਪ੍ਰਧਾਨ ਕ- ਕਾਕਾ ਖੁੰਡੇ ਹਲਾਲ ਨੇ ਲੰਮਾ ਸਮਾਂ ਗੱਲ ਕੀਤੀ। ਹਾਂਜੀ,
ਇੱਕ ਹੋਰ ਸੀ, ਇਹ ਦੇਖੋ, ਇਹ ਬੱਚਾ ਸਾਡਾ ਬੈਠਾ ਹੈ, ਅੱਜ ਤੱਕ ਇਹਨੂੰ ਕਿਸੇ ਨੇ ਟਰਾਈਸਾਈਕਲ ਨਹੀਂ ਦਿੱਤਾ। ਇੱਥੇ ਕਹਿੰਦੇ ਨੇ ਤੁਸੀਂ ਵੀ ਬਲਜੀਤ ਕੌਰ ਸੋਢੀ ਆ, ਆਹ ਬਲਜੀਤ ਕੌਰ ਦੇ ਹਲਕੇ ਦੇ ਵਿੱਚ ਇੱਕ ਬੱਚਾ ਸਾਡਾ ਅਪਾਹਜ ਬੈਠਾ।
ਮੈਨੂੰ ਲੱਗਦਾ ਜਿੰਨੇ ਵੀ ਟਰਾਈਸਾਈਕਲ ਵੀ ਇਸ ਤਰ੍ਹਾਂ ਜ਼ਿਆਦਾ ਵੰਡਦੇ ਆ, ਉਹ ਵੰਡਦੇ ਹੀ ਸਮਾਜ ਸੇਵੀ, ਸਰਕਾਰ ਵੱਲੋਂ ਤਾਂ ਬਹੁਤ ਘੱਟ ਆਉਂਦੇ ਇਸ ਤਰ੍ਹਾਂ ਦੇ।
ਉਹ ਸਮਾਜ ਸੇਵੀ ਚੱਲਦੀ ਕਿਹਦੇ ਸਿਰ ਤੇ ਆ? ਐਮਐਲਏ ਦੇ ਐਮ- ਮੰਤਰੀਆਂ ਦੇ ਸਿਰ ਤੇ ਚੱਲਦੀ ਨਾ। ਤੇ ਕੀ ਮੰਤਰੀਆਂ ਨੂੰ ਜੀਣਾ ਨਹੀਂ? ਜਦੋਂ ਵੋਟਾਂ ਮੰਗਣ ਆਉਂਦੇ ਆ ਉਦੋਂ ਇਹ- ਇਹਨਾਂ ਦੀਆਂ ਲਾਲਾਂ ਚੱਟਦੇ ਆ, ਇਹਨਾਂ ਦੇ ਆ ਕੇ ਗੋਡੀ ਹੱਥ ਲਾਉਂਦੇ ਆ। ਫਿਰ ਉਦੋਂ ਤਾਂ ਸਾਡੀਆਂ ਜਦੋਂ ਵੋਟਾਂ ਲੈਣੀਆਂ ਉਦੋਂ ਸਾਡੇ ਜਵਾਕਾਂ ਦੀਆਂ ਨਲੀਆਂ ਪੂੰਝਦੇ ਫਿਰਦੇ ਆ ਵੀ ਵੋਟਾਂ ਲੈਣੀਆਂ ਨਾ। ਜਦੋਂ ਵੋਟ ਲੈ ਲਈ ਉਦੋਂ ਬਾਅਦ ਕੋਈ ਨਹੀਂ ਸਾਨੂੰ ਪੁੱਛਦਾ। ਇਸ ਕਰਕੇ ਵੀ ਲੰਮਾ ਸਮਾਂ ਹੋ ਗਿਆ, ਮੈਂ ਇਹ ਤੋਂ ਪਹਿਲਾਂ ਵੀ ਪਰਿਵਾਰ ਨੂੰ ਆ ਕੇ ਮੈਂ ਪਹਿਲਾਂ ਪਰਿਵਾਰ ਨੂੰ ਆ ਕੇ ਗਿਆ ਸੀ ਵੀ ਇਸ ਬੱਚੇ ਨੂੰ ਟਰਾਈ ਸਾਈਕਲ ਦੀ ਲੋੜ ਆ, ਪਰ ਅੱਜ ਤੱਕ ਕਿਸੇ ਨੇ ਟਰਾਈ ਸਾਈਕਲ ਨਹੀਂ ਦਿੱਤਾ। ਇਹ ਹਾਲਤ ਆ ਸਾਡੀ ਸਿਸਟਮ ਦੀ।
ਦਿਖਾਦ ਜਿਹੜਾ ਤੁਸੀਂ ਦੇਖਦੇ ਹੀ ਹੋ, ਤੇ ਬਾਈ ਵੀ ਸਾਡੇ ਨਾਲ ਥੋੜਾ ਲੇਟ ਆਇਆ, ਆਪਾਂ ਜ਼ਰੂਰ ਗੱਲਬਾਤ ਰੱਖਾਂਗੇ। ਬਾਈ, ਕਿਵੇਂ ਦੇਖਦੇ ਹੋ ਸਰਕਾਰ ਦੇ ਢਾਈ ਸਾਲ ਦੇ ਕੰਮਾਂ ਨੂੰ, ਕਿੰਨੇ ਕੁ ਜਿਹੜਾ ਮਜ਼ਦੂਰ ਪਰਿਵਾਰਾਂ ਦੀ ਸਰਕਾਰ ਨੇ ਬਾਂਹ ਫੜੀ ਹੈ?
ਬਸ ਅਸੀਂ ਵੇਖੀ ਜਾਂਦੇ ਆ ਜੀ, ਕੋਈ ਐਡੇ ਪ੍ਰੋਗਰਾਮ ਨੇ ਸਹੀ ਨਹੀਂ ਗਾ ਜੀ ਸਾਡਾ।
ਸਰਕਾਰ ਦੇ ਜਿਹੜੇ ਵਾਅਦੇ ਕੀਤੇ ਸੀਗੇ, ਕਿਵੇਂ ਉਹ ਲੱਗਦਾ ਤੁਹਾਨੂੰ ਵੀ ਸਰਕਾਰ ਉਹਨਾਂ ਨਾਅਰਿਆਂ ਤੇ?
ਉਹ ਫਿਰ ਜਦੋਂ ਜਿਹਦੇ ਵੋਟਾਂ ਮੰਗਦੀ ਸੀ, ਉਹਦੇ ਕਹਿੰਦੀ ਸੀਗੀ ਵੀ ਅਸੀਂ ਹਰੇਕ ਤੁਹਾਡੇ ਕੋਲ ਸਾਡਾ ਆਗੂ ਹੋਊਗਾ, ਸਾਨੂੰ ਮਿਲ ਸਕਦਾ। ਇੱਕ ਵਾਰ ਮੇਰੇ ਬੱਚੇ ਦੀ ਲੱਤ ਕੰਡਮ ਹੋ ਗਈ ਸੀ, ਮੈਂ ਗੁਰਪ੍ਰੀਤ ਸਾਡੇ ਉਹਨਾਂ ਦੇ ਪੀਏ ਸੀ, ਉਹਨੂੰ ਕਿਹਾ, ਉਹ ਆਂਹਦਾ ਕਿ ਐਡੀ ਜਲਦੀ ਇਹ ਵੀ ਮੰਤਰੀ ਜਲਦੀ ਮਿਲ ਨਹੀਂ ਸਕਦਾ, ਕਿਤੇ ਢੰਗ ਤੇ ਮਿਲ ਸਕਦਾ।
ਹਾਂਜੀ। ਅੱਛਾ, ਤੇ ਜਦੋਂ ਹੁਣ ਵੋਟਾਂ ਮੰਗਣ ਆਉਣਗੇ ਤਾਂ ਉਦੋਂ?
ਹਾਂ ਹਾਂ, ਵੋਟਾਂ ਮੰਗਣ ਆਉਂਦੇ।
ਅੱਛਾ
ਜੇ ਇਹ ਤੋਂ ਬਾਅਦ ਸਾਰੇ ਜਿੰਨੇ ਵੀ, ਮੈਂ ਤਾਂ ਭੱਟੀ ਦੇ ਮਗਰ ਇੱਥੇ ਬਾਈ ਦਿਨ ਧਰਨਾ ਲਾਇਆ ਸੀ ਬਲਜੀਤ ਕੌਰ ਖਾਤਰ।
ਅੱਛਾ
ਆਹ ਮੁੰਡਾ ਪੁੱਛੋ ਜੀ, ਬਾਈ ਦਿਨ ਬਿਨਾਂ ਕਿਤੋਂ ਫੰਡ ਤੋਂ ਬਿਨਾਂ, ਕਿਸੇ ਨੇ ਸਾਨੂੰ ਲੀਡਰ ਨੇ ਫੰਡ ਨਹੀਂ ਦਿੱਤੀ।
ਅੱਛਾ
ਬਾਈ ਦਿਨ ਇੱਥੇ ਦਫ਼ਤਰ ਖੋਲ ਰੱਖਿਆ, ਪੁੱਛੋ ਇਸ ਬੰਦੇ ਨੂੰ, ਆਹ ਸਾਰਿਆਂ ਨੂੰ ਪੁੱਛੋ।
ਅੱਛਾ, ਜਦੋਂ ਜਦੋਂ ਵੋਟਾਂ ਸੀਗੀਆਂ ਉਦੋਂ?
ਹਾਂ, ਜਦੋਂ ਵੋਟਾਂ ਬਲਜੀਤ ਕੌਰ ਨੂੰ ਜਿਤਾਇਆ।
ਅੱਛਾ, ਤੁਸੀਂ ਵਰਕਰ ਹੋ ਆਮ ਆਦਮੀ ਪਾਰਟੀ ਦੇ ਵਰਕਰ।
ਹਾਂਜੀ, ਬਾਈ ਦਿਨ ਪੂਰਾ। ਹਾਂਜੀ ਹਾਂਜੀ।
ਅੱਛਾ, ਅੱਛਾ, ਤੁਸੀਂ ਅਹ, ਤੁਸੀਂ ਪੂਰੀ ਮਿਹਨਤ ਕੀਤੀ ਹੈ।
ਹਾਂ, ਅਸੀਂ ਪੂਰੀ ਮਿਹਨਤ ਹੈ, ਅਸੀਂ ਕੱਟੜ ਪਾ
ਕੱਟੜ ਵਰਕਰ ਸੀਗੇ, ਕੱਟੜ ਵਰਕਰ। ਫਿਰ ਜਦੋਂ ਜਿੱਤ ਗਈ, ਇੱਥੇ ਇੱਕ ਗੁਰਪ੍ਰੀਤ ਆ, ਉਹਨੂੰ ਪ- ਪਹਿਲਾਂ ਕਹਿੰਦੇ ਸੀ ਤੁਹਾਡੇ ਘਰੇ ਆਉਂਗੀ ਮੈਂ, ਆ ਬਾਈ ਦੇ ਵੀ ਤੇਰੇ ਵੀ, ਜਾ ਕੇ ਵੇ- ਵੇਖ ਲਓ, ਸਾਡੇ ਅਜੇ ਵੀ ਝੰਡੇ ਪਏ ਹੋਣੇ।
ਅੱਛਾ। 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 ਅੱਛਾ।
ਮੁੜ ਕੇ ਜਦੋਂ ਮੈਂ ਕਿਹਾ ਯਾਰ ਵੀ ਸਾਨੂੰ ਵੀ ਮਿਲਾਓ, ਤੇ ਉਹ ਗੁਰਪ੍ਰੀਤ ਜਿਹੜਾ ਉਹਦਾ ਪੀਏ ਆ, ਕਹਿੰਦਾ ਪੰਜਾਹ ਹਜ਼ਾਰ ਰੁਪਇਆ ਲੈਂਦੀ ਆ ਇਹ।
ਅੱਛਾ।
ਜਿਮੀ ਜ਼ਿਮੀਂਦਾਰ ਪੰਜਾਹ ਪੰਜਾਹ ਹਜ਼ਾਰ ਰੁਪਇਆ ਦਿੰਦੇ ਤਾਂ ਜਿਮੀ ਜੱਟਾਂ ਦੇ ਘਰੇ ਆਉਂਦੀ ਆ, ਤੁਹਾਡੇ ਘਰੇ ਨਹੀਂ ਆਉਂਦੀ।
ਅੱਛਾ। ਅੱਛਾ, ਕੈਬਨਿਟ ਮੰਤਰੀ ਮਿਲਣ ਦਾ ਕਹਿੰਦੇ ਪੈਸੇ।
ਇਹ ਗੱਲ ਕਹਿਣ ਦੀ ਆ ਗੱਲ।
ਕੈਬਨਿਟ ਮੰਤਰੀ ਆ ਬਣ ਗਿਆ, ਅਸੀਂ ਬੜੀ ਖੁਸ਼ੀ ਮਨਾਈ ਲਈ ਵੀ ਸਾਨੂੰ ਵੀ ਚੰਗਾ ਕੰਮ ਕਰੂਗੀ।
ਹਾਂ, ਵੀ ਸਾਨੂੰ ਮਿਲੇ।
ਅੱਛਾ।
ਤੇ ਉਹ ਕਹਿੰਦੀ ਲਿਓ, ਪਹਿਲਾਂ ਤਾਂ ਕਹਿੰਦੀ ਸੀ ਵੀ ਤੁਸੀਂ ਜਦੋਂ ਮਰਜ਼ੀ ਆਓ, ਕੋਈ ਅੱਗੋਂ ਹੈ ਨਹੀਂ, ਵੀ ਇੱਕੋ ਜਿਹੀ ਆ ਸਾਰੇ ਮੈਨੂੰ।
ਡੀਜੇ ਵੀ ਲਾਈ ਰੱਖੇ ਸੀ, ਡੀਜੇ ਲਾਏ।
ਤੇ ਉਸ ਤੋਂ ਬਾਅਦ ਬਸ ਤੂੰ ਕੌਣ ਤੇ ਮੈਂ ਕੌਣ।
ਅੱਛਾ।
ਹੂੰ।
ਅੱਛਾ, ਕੈਬਨਿਟ ਮੰਤਰੀ।
ਤੇਰੀ ਪੰਜਾਹ ਹਜ਼ਾਰ ਰੁਪਇਆ ਲੈਂਦੀ ਆ ਫੇਰ ਆਉਂਦੀ ਆ।
ਅੱਛਾ।
ਪੰਜਾਹ ਹਜ਼ਾਰ ਹੁਣ ਸਾਡੇ ਕੋਲ ਹੈ ਨਹੀਂ, ਨਾ ਤਾਂ ਬਾਈ ਕੋਲੇ, ਨਾ ਮੇਰੇ ਕੋਲੇ, ਨਾ ਉਹਦੇ ਕੋਲੇ।
ਆਹ ਦੇਖੋ ਬਈ, ਆਹ ਬਿਲਕੁਲ ਨਵੀਆਂ ਗੱਲਾਂ ਅੱਜ ਜਿਹੜੀਆਂ ਦੇਖਣ ਨੂੰ ਮਿਲਦੀਆਂ ਵੀ ਕੈਬਨਿਟ ਮੰਤਰੀ ਨੇ ਜੇ ਚਾਹ ਪੀਣੀ ਹੈ, ਮੈਨੂੰ ਲੱਗਦਾ ਚਾਹ ਪੀਣ ਦੇ ਮੰਗਦੇ ਹੋਣਗੇ ਵੀ ਨਾਲੇ ਚਾਹ ਪੀ ਕੇ ਜਾਵਾਂਗੇ।
ਹਾਂ ਮੌਜੂਦਾ।
ਪੂਰੀ ਮਦਦ ਕੀਤੀ ਆ। ਇਹ ਸਾਰੇ ਘਰ ਇਕੱਠੇ ਹੈਗੇ ਜੀ ਆ।
ਅੱਛਾ।
ਇਹਨਾਂ ਨੇ ਬਹੁਤ ਜ਼ੋਰ ਲਾਇਆ ਜੀ, ਪਰ ਉਹ ਇੱਥੇ ਉਹਦਾ ਉਹਨਾਂ ਦਾ ਹੱਕ ਬਣਦਾ
ਠੀਕ ਹੈ ਜੀ।
ਅਸੀਂ ਆਪ ਖੁਦ ਲਾਇਆ ਜੀ।
ਸੀਗਾ ਵੀ ਕੋਈ ਪਿੰਡ ਦਾ ਬੰਦਾ ਉਹਨੂੰ ਇੱਥੇ ਦਰਸ਼ਨ ਜ਼ਰੂਰ ਕਰਾਉਂਦਾ, ਹੱਥ ਜੋੜ ਜਾਂਦੀ ਜਾਰੇ ਕੋਈ ਕ- ਡਾਂਗ ਮਾਰਦੇ ਉਹਦੇ।
ਹਾਂਜੀ।
ਇਹ ਜ਼ਰੂਰੀ ਆ ਜੀ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈਗੀਆਂ, ਆਪਾਂ ਸਰਕਾਰ ਦੇ ਉਲਟ ਨਹੀਂ ਗੇ। ਜੇ ਸਰਕਾਰ ਕੋਲ ਨੌਕਰੀਆਂ ਹੈ ਨਹੀਂ ਗੀਆਂ, ਆਬਾਦੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਆ ਜੀ, ਆਬਾਦੀ ਤਿੰਨ ਸੌ ਕਰੋੜ ਤੋਂ ਉੱਤੇ ਆ ਆਪਣੀ ਪੰਜਾਬ ਦੀ ਇਕੱਲੇ ਦੀ ਹੈ ਤਿੰਨ ਕਰੋੜ ਤੇ ਸੱਤਰ ਅੱਸੀ ਹਜ਼ਾਰ ਸਾਰੀ ਪੋਸਟ ਵਿਹਲੀ ਆ।
ਨਹੀਂ, ਤਿੰਨ ਕਰੋੜ। ਹਾਂਜੀ।
ਜੇ ਨੌਕਰੀਆਂ ਨਹੀਂ ਦੇ ਸਕਦੀਆਂ ਇਹਨਾਂ ਨੂੰ, ਯਾਰਾਂ ਨੂੰ ਸਾਨੂੰ ਲੋਨ ਦੇਣ, ਵੱਧ ਤੋਂ ਵੱਧ ਸਾਨੂੰ ਲੋਨ ਦੇਣ, ਉਹਦੀ ਕਿਸ਼ਤ ਘੱਟ ਤੋਂ ਘੱਟ ਹੋਵੇ ਤੇ ਅਸੀਂ ਸੌਖੇ ਭਰ ਭਰ ਦਈਏ, ਅਸੀਂ ਆਹ ਕੰਮ ਚਲਾਈ ਜਾਈਏ, ਨਾ ਅਸੀਂ ਸਰਕਾਰ ਨੂੰ ਤੰਗ ਹੀ ਕਰੀਏ।
ਸਿਸਟਮ ਵੀਰੇ ਇਹ ਹੈ ਨਾ, ਜਿਵੇਂ ਆਬਾਦੀ ਤਾਂ ਆਪਣੀ ਤਿੰਨ ਕਰੋੜ ਵੀ ਨਹੀਂ, ਪਰ ਕੋਈ ਪ੍ਰਾਈਵੇਟ ਕੋਈ ਵੱਡੀ ਇੰਡਸਟਰੀ ਵੀ ਲੱਗ ਸਕਦੀ ਹੈ ਨਾ।
ਸੁਣਨ ਮੈਨੂੰ ਨਹੀਂ ਪਤਾ, ਮੈਂ ਸੁਣਨ ਚ ਵਿੱਚ ਕਹਿੰਦਾ ਵੀ ਆਪਣੀ ਬਾ- ਆਬਾਦੀ ਇੰਨੀ ਆ ਜੀ, ਇੱਕ ਸੌ ਛਿਆਲੀ ਕਰੋੜ ਸਾਰੀ ਆਬਾਦੀ ਆ ਹਿੰਦੁਸਤਾਨ ਦੀ।
ਹਾਂਜੀ। ਹਾਂਜੀ।
ਜੇ ਇਹਨਾਂ ਕੋਲੇ ਨੌਕਰੀਆਂ ਦੇਣ ਨੂੰ ਹੈ ਨਹੀਂ ਗੀਆਂ, ਇਹ ਲੋਨ ਦੇਣ ਸਾਰਿਆਂ ਨੂੰ, ਬੈਂਕਾਂ 'ਚ ਵਾਧੂ ਪੈਸਾ, ਸਰਕਾਰ ਪੈਸਾ ਵਾਧੂ ਹੀ ਬਣਾ ਸਕਦੀ ਆ ਜੇ ਸਰਕਾਰ ਚਾਹਵੇ ਤਾਂ। ਸਾਰਿਆਂ ਨੂੰ ਲੋਨ ਦੇਣ, ਨਾ ਕੋਈ ਸਰਕਾਰ ਨੂੰ ਤੰਗ ਕਰੇ, ਆਪਦਾ ਕੰਮ ਚਲਾਉਣ ਤੇ ਅ- ਕਿਸ਼ਤ ਘੱਟ ਤੋਂ ਘੱਟ ਹੋਵੇ, ਉਹ ਬੈਂਕ 'ਚ ਕਿਸ਼ਤ ਭਰੀ ਜਾਇਆ ਕਰੇ ਇਹਨਾਂ ਦੀ। ਤੇ ਹੁਣ ਤਾਂ ਜੀ ਪ੍ਰਾਈਵੇਟ ਏਜੰਸੀਆਂ ਕ- ਦਿੰਦੀਆਂ ਲੋਨ, ਉਹ ਸਾਡੇ ਥੋੜ੍ਹੇ ਦਿਨਾਂ ਬਾਅਦ ਜੀ ਨਾ ਕਿਸ਼ਤ ਇਕੱਠੀ ਹੋਵੇ ਤਾਂ ਆਖਦੇ ਸਿਲੰਡਰ ਦਿਓ ਜੀ ਘਰੋਂ।
ਉਹ ਚੌਂਤਰੇ ਤੇ ਬੈਠਦੇ ਆ।
ਹਾਂ, ਉਹ ਸਿਲੰਡਰ ਆਉਂਦੇ ਚੱਕ ਕੇ ਲੈ ਜਾਓ, ਸਿਲੰਡਰ ਚੱਕ ਲਿਆਓ ਜੀ। ਤੇ ਇਸ ਕਰਕੇ ਕਈ ਦਿੱਕਤਾਂ ਆਉਂਦੀਆਂ। ਜੇ ਸਰਕਾਰ ਕੋਲੇ ਨਹੀਂ ਕੋਈ ਮਸਲਾ ਹੱਲ ਕੋਈ ਨਾ ਕੋਈ ਇਹਨਾਂ ਦਾ ਕੱਢਣਾ ਜੀ। ਹਰ ਵਾਰੀ ਸਰਕਾਰ ਬਦਲ ਜਾਂਦੀ ਆ, ਕਿਉਂਕਿ ਬੰਦੇ ਉੱਥੇ ਉਹੀ ਹੁੰਦੇ ਆ। ਜੇ ਕੋਈ ਐਮ ਐਲ ਏ ਬਦਲ ਜਾਂਦਾ ਤੇ ਗਾਂਹ ਉਹ ਉਹ ਬੁੱਢਾ ਹੋ ਜਾਂਦਾ, ਉਹਦਾ ਕੋਈ ਭਤੀਜਾ ਕੇ ਖੜਾ ਹੋ ਜਾਂਦਾ, ਕਿਸੇ ਦਾ ਪੋਤਰਾ ਖੜਾ ਆ ਜਾਂਦਾ, ਗੱਲ ਉੱਥੇ ਹੀ ਰਹਿੰਦੀ ਆ।
ਅੱਜ ਕੱਲ੍ਹ ਦਾ ਸਿਸਟਮ ਇਹ ਹੀ ਬਣਿਆ ਪਿਆ, ਅੱਜ ਕੱਲ੍ਹ ਤਾਂ ਉਹ ਅਮ, ਇੱਕ ਪਤਾ ਹੀ ਨਹੀਂ ਲੱਗਦਾ ਅਗਲੇ ਦਿਨ ਕੋਈ ਹੋਰ ਪਾਰਟੀ 'ਚ ਹੁੰਦਾ।
ਹਾਂ, ਗੱਲਬਾਤ ਉਹੀ ਹੈਗੀ ਆ, ਕੋਈ ਸਰਕਾਰ ਨਹੀਂ ਬਦਲਦੀ, ਗੱਲਬਾਤ ਉਹੀ ਆ, ਰਿਸ਼ਤੇਦਾਰ ਹੈਗੇ ਆ ਜੀ ਸਾਰਿਆਂ ਦੇ, ਗੱਲਬਾਤ ਉਹੀ ਆ।
ਅੱਛਾ, ਜਿਹੜੀ ਇਹਨਾਂ ਨੇ ਬਦਲਾਅ ਦੇ ਨਾਂ ਤੇ ਇੱਕ ਜ਼ੋਰ ਦਿੱਤਾ ਸੀ, ਨਾਅਰਾ ਆਇਆ ਸੀ, ਉਹ ਬਦਲਾਅ ਕੋਈ ਲੱਗਦਾ ਦੇਖਣ ਨੂੰ?
ਨਹੀਂ, ਕੁਛ ਕੁਛ ਸਰਕਾਰਾਂ ਦੇ ਮਤਲਬ ਹੁੰਦੇ ਆ ਜੀ, ਵੀ ਜਿਵੇਂ ਹੁਣ ਕੈਪਟਨ ਸਰਕਾਰ ਨੇ ਚਲੋ ਵੀ ਰੋਡਵੇਜ਼ 'ਚ ਕਿਰਾਇਆ ਕੀਤਾ ਸੀਗਾ ਲੇਡੀ ਦਾ ਫ੍ਰੀ, ਕੁਛ ਮਾੜੇ ਮੋਟੇ ਇੱਕ ਦੋ ਕੰਮ ਹੁੰਦੇ ਆ ਸਕੀਮਾਂ ਵਿੱਚ, ਕੋਈ ਹੋਰ ਪਾਸੇ ਮਤਲਬ ਸਿਸਟਮ ਵੱਧ ਜਾਂਦਾ ਜੀ, ਮਹਿੰਗਾਈ ਦੂਜੇ ਪਾਸੇ ਹੋ ਜਾਂਦੀ, ਉਹ ਹਿਸਾਬ ਉੱਥੇ ਹੀ ਆ ਜਾਂਦਾ। ਚਲੋ ਉਹਨਾਂ ਨੇ ਸਰਕਾਰ ਨੇ ਦਿੱਤੀਆਂ ਸੀਗੀਆਂ, ਮਤਲਬ ਆਪਣੇ ਗੋਲੀਆਂ ਵੀ ਦਿੱਤੀਆਂ ਸੀ ਖਾਣ ਨੂੰ ਨਸ਼ਾ ਛੱਡਣ ਲੋਕ, ਪਰ ਨਹੀਂ ਉਹਦਾ ਵੀ ਫਾਇਦਾ ਨਹੀਂ ਕੋਈ ਹੋਇਆ ਇੰਨਾ ਜ਼ਿਆਦਾ। ਮਤਲਬ ਕਈ ਗੱਲਾਂ ਹੁੰਦੀਆਂ। ਹੁਣ ਇਹਨਾਂ ਨੇ ਚਲੋ ਬਿਜਲੀ ਕਰਤੀ ਆ, ਮਤਲਬ ਵੀ ਵੱਧ ਯੂਨਿਟਾਂ ਕਰਤੀਆਂ ਬਿਜਲੀ ਦੀਆਂ, ਚਲੋ ਉਹਨਾਂ ਦਾ ਫਾਇਦਾ ਵੀ ਹੋਇਆ ਕਿਉਂਕਿ ਰੁਜ਼ਗਾਰ ਤਾਂ ਕਿਸੇ ਕੋਲ ਹੈ ਨਹੀਂਗਾ, ਬਿਜਲੀ ਦਾ ਮਤਲਬ ਵੀ ਬਿੱਲ ਵੀ ਨਹੀਂ ਭਰ ਸਕਦੇਗੇ। ਕਣਕ ਜਿਹੜੀ ਸਾਨੂੰ ਦਿੰਦੇ ਆ ਇਹ, ਉਹਦਾ ਕੋਈ ਐਡੀ ਗੱਲਬਾਤ ਹੈ ਨਹੀਂ ਕਣਕ ਦੀ, ਕਿਉਂਕਿ ਉਹ ਤਿੰਨ ਰੁਪਈਏ ਤਿੰਨ ਪੈਸਿਆਂ ਦੀ ਪੈਂਦੀ ਹੈ ਇੱਕ ਘਰ ਨੂੰ ਕਣਕ, ਜਿੰਨੇ ਜੀ ਮਰਜ਼ੀ ਹੋਣ ਉਹ, ਭਲਾ ਪੰਜ ਜੀ ਆ। ਜੇ ਅਸੀਂ ਬਾਈ ਸੌ ਦੀ ਕਣਕ ਖਾਂਦੇ ਹਾਂ ਮਹੀਨੇ ਦੇ ਵਿੱਚ ਤਾਂ ਅਸੀਂ ਚੌਵੀ ਸੌ ਦੀ ਵੀ ਖਾ ਸਕਦੇ ਹਾਂ, ਜੇ ਸਾਨੂੰ ਨਾ ਦੇਊਗੀ ਸਰਕਾਰ ਤਾਂ। ਹਾਂ ਜੀ, ਇਹ ਸਰਕਾਰ ਮਸਲੇ ਹੱਲ ਕਰਨੇ ਚਾਹੀਦੇ ਆ, ਇਹਨਾਂ ਬਾਰੇ ਸੋਚਣਾ ਚਾਹੀਦਾ।
ਇਹ ਦਿਖਾਤ ਆ ਜੀ, ਇਹ ਦਿਖਾਤ ਆ ਹਲਕੇ ਦਾ। ਸਵੇਰ ਦੀ ਕੋਸ਼ਿਸ਼ ਹੁੰਦੀ ਆ, ਹਰੇਕ ਦਿਨ ਚੜ੍ਹਦੇ ਦੀ ਕੋਸ਼ਿਸ਼ ਹੁੰਦੀ ਆ ਵੀ ਸ਼ਾਮ ਤੱਕ ਜਿੰਨਾ ਵੀ ਹੋ ਸਕੇ ਹਰੇਕ ਪਿੰਡ ਦਾ ਜਿਹੜਾ ਮਜ਼ਦੂਰ ਪਰਿਵਾਰਾਂ ਦਾ ਦਿਖਾਤ ਆ ਉਹ ਤੁਹਾਡੇ ਨਾਲ ਸਾਂਝਾ ਕਰ ਸਕੀਏ। ਸ਼ਾਇਦ ਕਿਤੇ ਅ, ਇਹਨਾਂ ਜਿਹੜੇ ਉਮੀਦਵਾਰ ਆ ਇਹਨਾਂ ਨੂੰ ਪਤਾ ਲੱਗ ਸਕੇ, ਇਹ ਜਿਹੜੇ ਲੀਡਰ ਆ ਸਾਡੇ ਬਣਾਏ ਐਮ ਐਲ ਏ ਸਾਹਿਬ ਸਾਹਿਬਾਨ ਆ ਜਾਂ ਐਮ ਪੀ ਸਾਹਿਬਾਨ ਆ, ਵੀ ਇਹਨਾਂ ਨੂੰ ਜਿਹੜੇ ਗਰੀਬਾਂ ਦੇ ਦੁਖਾਂਤ ਦਾ ਪਤਾ ਲੱਗ ਜੇ। ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਿਹਾ ਕਰੋ, ਤੁਸੀਂ ਦੇਖਦੇ ਰਿਹਾ ਕਰੋ Daily Report TV. ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਬਿੱਲਾ।